ਅੱਜ ਦੇ ਆਪਣੇ ਐਪੀਸੋਡ ਦੇ ਵਿੱਚ ਸਭ ਤੋਂ ਪਹਿਲੀ ਖਬਰ ਦੇ ਵਿੱਚ ਮੈਂ ਤੁਹਾਨੂੰ ਦਿਖਾਉਣ ਲੱਗਿਆ ਇੱਕ ਕਮਾਲ ਦਾ ਵੀਡੀਓ, ਜਿਹਨੂੰ ਬਣਾਇਆ ਵਾ ਇੰਡੀਅਨ ਨੇਵੀ ਦੇ ਇੱਕ ਰਿਟਾਇਰ ਹੋ ਚੁੱਕੇ ਕੈਪਟਨ ਨਵਤੇਜ ਸਿੰਘ ਹੋਣਾ ਨੇ। ਇੰਡੀਅਨ ਨੇਵੀ ਤੋਂ ਰਿਟਾਇਰ ਹੋਣ ਤੋਂ ਬਾਅਦ ਨਵਤੇਜ ਸਿੰਘ ਪ੍ਰੋਫੈਸ਼ਨਲ ਫੋਟੋਗ੍ਰਾਫਰ ਦੀ ਤਰ੍ਹਾਂ ਕੰਮ ਕਰ ਰਹੇ ਆ ਤੇ ਇਸ ਵੀਡੀਓ ਦੇ ਵਿੱਚ ਉਹਨਾਂ ਨੇ ਇਹ ਚੀਜ਼ ਦਿਖਾਉਣ ਦੀ ਕੋਸ਼ਿਸ਼ ਕੀਤੀ ਆ ਕਿ ਜਦੋਂ ਉਹ ਸਰਵਿਸ ਦੇ ਵਿੱਚ ਵੀ ਸੀਗੇ ਤਾਂ ਹਵਾਈ ਜਹਾਜ਼ ਤੋਂ ਅਲੱਗ-ਅਲੱਗ ਜਗ੍ਹਾ ਦੀਆਂ ਸਮੁੰਦਰ ਦੀਆਂ ਫੋਟੋਆਂ ਖਿੱਚਣਾ ਜਾਂ ਕਿਸੇ ਵੀ ਤਰ੍ਹਾਂ ਦੇ ਆਪਰੇਸ਼ਨ ਨੂੰ ਕਰਨਾ, ਜਾਂ ਫਿਰ ਹੁਣ ਜਿਵੇਂ ਉਹ ਪ੍ਰੋਫੈਸ਼ਨਲ ਫੋਟੋਗ੍ਰਾਫਰ ਨੇ ਤਾਂ ਵੀ ਹਵਾਈ ਜਹਾਜ਼ਾਂ ਦੇ ਵਿੱਚੋਂ ਫੋਟੋ ਖਿੱਚਣੀਆਂ ਕਿੰਨੀਆਂ ਜ਼ਿਆਦਾ ਔਖੀਆਂ ਨੇ, ਤਕਨੀਕੀ ਤੌਰ ਦੇ ਉੱਪਰ ਵੀ ਤੇ ਸਰੀਰਕ ਤੌਰ ਦੇ ਉੱਪਰ ਵੀ। ਤੇ ਸਪੈਸ਼ਲੀ ਜਦੋਂ ਇਹ ਫੋਟੋਆਂ ਖਿੱਚੀਆਂ ਜਾਂਦੀਆਂ ਨੇ ਜਾਂ ਫਿਰ ਆਰਮੀ, ਨੇਵੀ ਜਾਂ ਏਅਰ ਫੋਰਸ ਵਾਲੇ ਆਪਰੇਸ਼ਨ ਕਰਦੇ ਆ ਦਸ ਹਜ਼ਾਰ ਤੋਂ ਲੈ ਕੇ ਵੀਹ ਹਜ਼ਾਰ ਫੁੱਟ ਦੀ ਉਚਾਈ ਦੇ ਉੱਪਰ, ਤਾਂ ਇੱਥੇ ਉਹ ਇਹ ਦੱਸ ਰਹੇ ਆ ਕਿ ਇਸ ਤਰ੍ਹਾਂ ਕਰਨ ਦੇ ਲਈ ਜਿਹੜੇ ਇੱਕ ਖਾਸ ਤਰ੍ਹਾਂ ਦੇ ਏਅਰਕ੍ਰਾਫਟ ਹੁੰਦੇ ਆ, ਜਹਾਜ਼ ਹੁੰਦੇ ਆ, ਜਿਵੇਂ ਕਿ ਸੀ ਇੱਕ ਸੌ ਤੀਹ ਆ ਇੰਡੀਆ ਦੇ ਕੋਲੇ, ਉਹਨਾਂ ਨੂੰ ਪਹਿਲਾਂ ਜਾਣਬੁੱਝ ਕੇ ਡੀਪ੍ਰੈਸ਼ਰਾਈਜ਼ ਕੀਤਾ ਜਾਂਦਾ ਤੇ ਉਸ ਤੋਂ ਬਾਅਦ ਜਦੋਂ ਉਹਨਾਂ ਦੇ ਹਵਾ ਦੇ ਵਿੱਚ ਹੀ ਗੇਟ ਓਪਨ ਕੀਤੇ ਜਾਂਦੇ ਆ, ਕਿਸੇ ਜਗ੍ਹਾ ਦੇ ਉੱਪਰ ਰਾਸ਼ਨ ਨੂੰ ਥੱਲੇ ਸਿੱਟਣ ਲਈ, ਕਿਸੇ ਨੂੰ ਬਚਾਉਣ ਦੇ ਲਈ ਜਾਂ ਹੋਰ ਬਹੁਤ ਸਾਰੀਆਂ ਐਕਟੀਵਿਟੀਜ਼ ਲਈ, ਜਦੋਂ ਹੀ ਗੇਟ ਨੂੰ ਖੋਲ੍ਹਿਆ ਜਾਂਦਾ ਤਾਂ ਜਿਹੜੀ ਹਵਾ ਦੀ ਰਫ਼ਤਾਰ ਆ, ਜਿਹੜੀ ਕਿ ਉਸ ਟਾਈਮ ਦੇ ਉੱਪਰ ਚਾਰ ਸੌ ਨੋਟ ਤੋਂ ਵੀ ਜ਼ਿਆਦਾ ਹੁੰਦੀ ਆ, ਉਹ ਸਿੱਧੀ ਆ ਕੇ ਚਿਹਰੇ ਦੇ ਉੱਪਰ ਵੱਜਦੀ ਆ ਤੇ ਚਿਹਰੇ ਦਾ ਜੋ ਹਾਲ ਕਰ ਦਿੰਦੀ ਆ ਪੂਰੇ ਸਰੀਰ ਦਾ, ਉਹ ਤੁਸੀਂ ਉਹਨਾਂ ਦੇ ਇਸ ਵੀਡੀਓ ਦੇ ਵਿੱਚ ਦੇਖ ਸਕਦੇ ਹੋ। ਹਾਲਤ ਇੰਨੇ ਕੁ ਜ਼ਿਆਦਾ ਖਰਾਬ ਹੋ ਜਾਂਦੇ ਆ ਕਿ ਕੈਮਰਾ ਨੇ ਜਾਂ ਫਿਰ ਜਿਹੜਾ ਕੁਝ ਵੀ ਸੈਨਿਕਾਂ ਨੇ ਹੱਥ 'ਚ ਫੜਿਆ ਹੁੰਦਾ, ਉਹ ਚੀਜ਼ਾਂ ਤਾਂ ਹੱਥ 'ਚੋਂ ਛੁੱਟਣੀਆਂ ਛੁੱਟਣੀਆਂ ਹੁੰਦੀਆਂ। ਇਸ ਤੋਂ ਇਲਾਵਾ ਜਿਹੜੇ ਸਰੀਰ ਦੇ ਜੋੜ ਹੁੰਦੇ ਆ, ਸਰੀਰ ਦੇ ਜੋੜਾਂ ਦਾ ਵੀ ਆਪਣੀ ਜਗ੍ਹਾ ਤੋਂ ਹਿੱਲ ਜਾਣ ਤੱਕ ਦਾ ਡਰ ਬਣਿਆ ਰਹਿੰਦਾ। ਤੇ ਇਸ ਤਰ੍ਹਾਂ ਦੇ ਆਪਰੇਸ਼ਨਸ ਦੇ ਦੌਰਾਨ ਐਕਸੀਡੈਂਟਸ ਤੋਂ ਬਚਣ ਦੇ ਲਈ full body harness, steel carabiners ਤੇ ਹੋਰ ਬਹੁਤ ਸਾਰੀਆਂ ਸੇਫਟੀ ਦੀਆਂ ਮੈਜ਼ਰਮੈਂਟਸ ਨੂੰ ਧਿਆਨ ਦੇ ਵਿੱਚ ਰੱਖਿਆ ਜਾਂਦਾ। ਤੇ ਇਸ ਤੋਂ ਬਿਨਾਂ ਵੀ ਆਕਸੀਜਨ ਬਹੁਤ ਘੱਟ ਹੋਣ ਦੇ ਕਰਕੇ ਆਕਸੀਜਨ ਦੀ ਐਕਸਟਰਾ ਲੋੜ ਪੈਂਦੀ ਆ, ਕਿਉਂਕਿ ਹਵਾ ਉੱਥੇ ਬਹੁਤ ਹੀ ਜ਼ਿਆਦਾ ਪਤਲੀ ਹੁੰਦੀ ਆ। ਇਸ ਤੋਂ ਬਾਅਦ ਅਗਲਾ ਪ੍ਰਭਾਵ ਪੈਂਦਾ ਵਾ ਇਨਸਾਨ ਦੇ ਦਿਮਾਗ ਦੇ ਉੱਪਰ। ਤੁਹਾਡੀ ਸੋਚਣ ਸਮਝਣ ਦੀ ਸ਼ਕਤੀ, ਡਿਸੀਜਨ ਲੈਣ ਦੀ ਸ਼ਕਤੀ ਪੂਰੀ ਤਰ੍ਹਾਂ ਦੇ ਨਾਲ ਜਵਾਬ ਦੇ ਜਾਂਦੀ ਆ। ਭਾਰਤੀਆਂ ਦੇ ਪ੍ਰਤੀ ਨਫ਼ਰਤ ਦਾ ਇੱਕ ਹੋਰ ਵੀਡੀਓ ਇੰਟਰਨੈਟ ਦੇ ਉੱਪਰ ਵਾਇਰਲ ਹੋ ਰਿਹਾ। ਕੁਝ ਦਿਨ ਪਹਿਲਾਂ ਹੀ ਅਮਰੀਕਾ ਦੇ ਟੈਕਸਾਸ ਦੇ ਸੈਨ ਅੰਟੋਨੀਓ ਏਰੀਏ ਦੇ ਵਿੱਚ ਅੱਠ ਲੋਕ ਇੱਕ ਕਿਸ਼ਤੀ ਦੇ ਉੱਪਰ ਸਵਾਰ ਹੋ ਕੇ ਆਪਣੇ ਫ੍ਰੀ ਟਾਈਮ ਦਾ ਆਨੰਦ ਲੈ ਰਹੇ ਸੀ। ਇਹਨਾਂ ਦੇ ਵਿੱਚੋਂ ਇੱਕ ਫੈਮਿਲੀ ਇੰਡੀਅਨ ਸੀਗੀ ਤੇ ਉਹਨਾਂ ਦੇ ਨਾਲ ਇੱਕ ਬਹੁਤ ਹੀ ਛੋਟਾ ਕੁਝ ਮਹੀਨਿਆਂ ਦਾ ਬੱਚਾ ਸੀ। ਪਰ ਪ੍ਰੋਬਲਮ ਹੋਣੀ ਉਦੋਂ ਸ਼ੁਰੂ ਹੋ ਜਾਂਦੀ ਆ ਜਦੋਂ ਬੋਟ ਨੂੰ ਚਲਾਉਣ ਵਾਲਾ ਇਨਸਾਨ ਬਹੁਤ ਪੋਲਾਈਟਲੀ ਇੱਕ ਨਾਲ ਬੈਠੀ ਔਰਤ ਨੂੰ ਆਪਣੇ ਫੋਨ ਦਾ ਆਵਾਜ਼ ਘੱਟ ਕਰਨ ਲਈ ਕਹਿੰਦਾ, ਤਾਂ ਕਿ ਇਸ ਆਪਰੇਟਰ ਦੀਆਂ ਇੰਸਟਰਕਸ਼ਨਸ ਬਾਕੀ ਦੇ ਲੋਕ ਕਲੀਅਰਲੀ ਸੁਣ ਸਕਣ।
ਪਰ ਇੰਨੀ ਗੱਲ ਦੇ ਉੱਤੇ ਹੀ ਇਹ ਔਰਤ ਇੰਨੀ ਕੁ ਜ਼ਿਆਦਾ ਭੜਕ ਜਾਂਦੀ ਆ ਕਿ ਇਸ ਬੋਟ ਆਪਰੇਟਰ ਨੂੰ ਆਪਣੀ ਕਿਸ਼ਤੀ ਨੂੰ ਰੋਕ ਕੇ ਵਾਪਸ ਕੰਢੇ ਦੇ ਉੱਪਰ ਲੈ ਕੇ ਆਉਣਾ ਪੈਂਦਾ। ਜਦੋਂ ਹੀ ਕਿਸ਼ਤੀ ਕੰਢੇ ਦੇ ਉੱਪਰ ਆਉਂਦੀ ਆ ਤਾਂ ਉਸੇ ਟਾਈਮ ਹੀ ਇਹ ਔਰਤ ਆਪਣੇ ਪਰਸ ਦੇ ਵਿੱਚੋਂ ਪੈਪਰ ਸਪਰੇਅ ਦੀ ਇੱਕ ਬੋਤਲ ਕੱਢਦੀ ਆ ਤੇ ਇਸ ਭਾਰਤੀ ਪਰਿਵਾਰ ਦੇ ਉੱਪਰ ਛਿੜਕ ਦਿੰਦੀ ਆ ਤੇ ਨਾਲ ਦੀ ਨਾਲ ਹੀ ਜਿਹਦਾ ਨਿਸ਼ਾਨਾ ਬਣਦਾ ਇਹ ਕੁਝ ਮਹੀਨਿਆਂ ਦਾ ਬੱਚਾ। ਪੈਪਰ ਸਪਰੇਅ ਇੰਨੀ ਕੁ ਜ਼ਿਆਦਾ ਖਤਰਨਾਕ ਹੁੰਦੀ ਆ ਕਿ ਬਹੁਤ ਸਾਰੀਆਂ ਔਰਤਾਂ ਜਿਹੜੀਆਂ ਰਾਤ ਨੂੰ ਕੰਮ ਦੇ ਉੱਪਰ ਜਾਂਦੀਆਂ ਨੇ, ਬਹੁਤ ਸਾਰੇ ਲੋਕ ਵੀ ਆਪਣੇ ਨਾਲ ਆਪਣੀਆਂ ਕਾਰਾਂ ਦੇ ਵਿੱਚ ਪੈਪਰ ਸਪਰੇਅ ਰੱਖਦੇ ਆ ਤਾਂ ਕਿ ਕਿਸੇ ਵੀ ਹਮਲਾਵਰ ਤੋਂ ਉਹ ਬਚ ਸਕਣ। ਤੇ ਅਗਲੇ ਕੁਝ ਮਿੰਟਾਂ ਦੇ ਲਈ ਇਹ ਪੂਰੇ ਦੇ ਪੂਰੀ ਸਕਿਨ ਦੇ ਉੱਪਰ, ਚਮੜੀ ਦੇ ਉੱਪਰ ਬਹੁਤ ਬੁਰੀ ਤਰ੍ਹਾਂ ਦੇ ਨਾਲ ਜਲਣ ਦੇ ਪ੍ਰਭਾਵ ਪਾਉਂਦੀ ਆ ਤੇ ਬਹੁਤ ਹੀ ਜ਼ਿਆਦਾ ਪੇਨਫੁਲ ਹੁੰਦੀ ਆ। ਏਅਰ ਇੰਡੀਆ ਦੇ ਮਾੜੇ ਹਾਲਾਤਾਂ ਦੀਆਂ ਖਬਰਾਂ ਆਪਾਂ ਡੇਲੀ ਪੜ੍ਹਦੇ ਰਹਿੰਦੇ ਹਾਂ। ਕੁਝ ਮਹੀਨੇ ਪਹਿਲਾਂ ਏਅਰ ਇੰਡੀਆ ਦਾ ਇੱਕ ਪਲੇਨ ਕ੍ਰੈਸ਼ ਵੀ ਹੋਇਆ, ਜਿਹਦੇ ਵਿੱਚ ਇੱਕ ਨੂੰ ਛੱਡ ਕੇ ਬਾਕੀ ਸਾਰੇ ਯਾਤਰੀਆਂ ਦੀ ਮੌਤ ਹੁੰਦੀ ਆ। ਹੁਣ ਏਅਰ ਇੰਡੀਆ ਦੀ ਇਹ ਵਾਲੀ ਹਾਲਤ ਕਿਉਂ ਆ, ਇਹ ਤੁਹਾਨੂੰ ਚੰਗੀ ਤਰ੍ਹਾਂ ਦੇ ਨਾਲ ਅੰਦਾਜ਼ਾ ਲੱਗ ਜਾਊਗਾ ਆਪਣੀ ਅਗਲੀ ਖਬਰ ਤੋਂ। ਏਅਰ ਇੰਡੀਆ ਦੇ ਸੀਈਓ ਕੈਂਬਲ ਵਿਲਸਨ ਨੇ ਕੱਲ੍ਹ ਮੀਡੀਆ ਵਾਲਿਆਂ ਨੂੰ ਇੱਕ ਬਹੁਤ ਹੀ ਹੈਰਾਨਜਨਕ ਗੱਲ ਦੱਸੀ ਆ। ਉਹਨਾਂ ਨੇ ਇਹ ਕਿਹਾ ਕਿ ਕੁਝ ਦਿਨ ਪਹਿਲਾਂ ਕਲਕੱਤੇ ਦੀ ਜਾਂ ਹੁਣ ਕਹਿ ਲਈਏ ਕੋਲਕਾਤਾ ਦੀ ਇੱਕ ਬਹੁਤ ਹੀ ਦੂਰ ਦਰਾਜ ਦੀ ਬੇ ਤੋਂ, ਜਿੱਥੇ ਬਹੁਤ ਪੁਰਾਣੇ ਡੀਕਮਿਸ਼ਨਡ ਕੀਤੇ ਜਹਾਜ਼ ਖੜ੍ਹੇ ਹੁੰਦੇ ਆ, ਉੱਥੋਂ ਏਅਰ ਇੰਡੀਆ ਨੂੰ ਮੇਲ ਆਉਂਦੀ ਆ ਤੇ ਉਹਦੇ ਵਿੱਚ ਕਿਹਾ ਜਾਂਦਾ ਕਿ ਤੁਸੀਂ ਇੱਥੋਂ ਭਾਈ ਆਪਣੇ ਜਹਾਜ਼ ਨੂੰ ਹਟਾ ਲਓ। ਤੇ ਇਹ ਪਹਿਲੀ ਵਾਰੀ ਸੀ ਜਦੋਂ ਏਅਰ ਇੰਡੀਆ ਨੂੰ ਆਪਣੇ ਇੱਥੇ ਖੜ੍ਹੇ ਜਹਾਜ਼ ਦੇ ਬਾਰੇ 'ਚ ਪਤਾ ਲੱਗਿਆ। ਇਹ ਜਹਾਜ਼ ਕਲਕੱਤੇ ਦੀ ਇਸ ਬੇ ਦੇ ਉੱਪਰ ਸਾਲ ਦੋ ਹਜ਼ਾਰ ਬਾਰਾਂ ਤੋਂ ਖੜ੍ਹਾ ਸੀ, ਮਤਲਬ ਕਿ ਪਿਛਲੇ ਤੇਰਾਂ ਸਾਲਾਂ ਤੋਂ, ਤੇ ਏਅਰ ਇੰਡੀਆ ਵਾਲਿਆਂ ਨੂੰ ਖੁਦ ਹੀ ਨਹੀਂ ਪਤਾ ਸੀ ਕਿ ਉਹਨਾਂ ਦਾ ਆਪਣਾ ਇੱਕ ਜਹਾਜ਼ ਪਿਛਲੇ ਤੇਰਾਂ ਸਾਲਾਂ ਤੋਂ ਕਿਸੇ ਇੱਕ ਜਗ੍ਹਾ ਦੇ ਉੱਪਰ ਲਾਵਾਰਿਸ ਖੜ੍ਹਾ ਵਾ। ਤਿੰਨ ਸਾਲ ਪਹਿਲਾਂ ਏਅਰ ਇੰਡੀਆ ਦਾ ਨਿੱਜੀਕਰਨ ਹੁੰਦਾ, ਜਦੋਂ ਪੂਰੀ ਦੁਨੀਆ ਦੇ ਵਿੱਚ, ਖਾਸ ਕਰਕੇ ਇੰਡੀਆ ਦੇ ਵਿੱਚ ਪੱਗ ਵਾਲੇ ਇਨਸਾਨ ਦੀ ਇੱਕ ਰਿਸਪੈਕਟ ਹੁੰਦੀ ਸੀ, ਸਪੈਸ਼ਲੀ ਔਰਤਾਂ ਦੀ ਸੁਰੱਖਿਆ ਨੂੰ ਲੈ ਕੇ। ਕਿਸੇ ਵੀ ਸਟੇਟ ਦੇ ਲੋਕ ਇਹ ਅਕਸਰ ਕਹਿੰਦੇ ਸੀ ਕਿ ਜੇ ਅਸੀਂ ਕਿਤੇ ਪੱਗ ਵਾਲਾ ਇਨਸਾਨ ਦੇਖ ਲੈਂਦੇ ਹਾਂ ਤਾਂ ਅਸੀਂ ਸੁਰੱਖਿਅਤ ਫੀਲ ਕਰਦੇ ਹਾਂ, ਈਵਨ ਸਾਡੀਆਂ ਔਰਤਾਂ ਸੁਰੱਖਿਅਤ ਫੀਲ ਕਰਦੀਆਂ। ਪਰ ਪਿਛਲੇ ਤਿੰਨ ਚਾਰ ਮਹੀਨਿਆਂ ਤੋਂ ਪੰਜ ਜਾਂ ਛੇ ਵਾਕਿਆ ਇਸ ਤਰ੍ਹਾਂ ਦੇ ਹੋਏ ਆ। ਇੱਕ ਕਸ਼ਮੀਰ ਦੇ ਵਿੱਚ ਹੋਇਆ, ਬਹੁਤ ਹੀ ਜ਼ਿਆਦਾ ਵਾਇਰਲ ਹੁੰਦਾ। ਉਸ ਤੋਂ ਬਾਅਦ ਇੱਕ ਮੱਧ ਪ੍ਰਦੇਸ਼ ਦੇ ਵਿੱਚ ਕੇਸ ਹੁੰਦਾ, ਜਿਹਦੇ ਵਿੱਚ ਇੱਕ ਪੱਗ ਵਾਲਾ ਇਨਸਾਨ ਬੱਸ ਦੇ ਵਿੱਚ ਬੈਠੀ ਇੱਕ ਲੜਕੀ ਨੂੰ ਛੇੜ ਰਿਹਾ ਹੁੰਦਾ ਤੇ ਉਸ ਤੋਂ ਬਾਅਦ ਵੀਡੀਓ ਵਾਇਰਲ ਹੋਣ ਤੋਂ ਬਾਅਦ ਇਸ ਇਨਸਾਨ ਦੀ ਬਹੁਤ ਥੂ ਥੂ ਹੁੰਦੀ ਆ। ਕੱਲ੍ਹ ਦੀ ਜੋ ਘਟਨਾ ਇੱਕ ਤੇਰਾਂ ਸਾਲ ਦੀ ਲੜਕੀ ਦੇ ਨਾਲ ਹੋਈ, ਉਹ ਆਪਾਂ ਨੂੰ ਚੰਗੀ ਤਰ੍ਹਾਂ ਪਤਾ। ਤੇ ਹੁਣ ਇੱਕ ਵਾਰੀ ਫੇਰ ਤੋਂ ਨਾਮ ਰੌਸ਼ਨ ਕਰਨ ਵਾਲਾ ਇਨਸਾਨ ਹੈਗਾ ਇਕਵੰਜਾ ਸਾਲ ਦਾ ਜਗਜੀਤ ਸਿੰਘ, ਜਿਹੜਾ ਕੈਨੇਡਾ ਵਿਜ਼ਟਰ ਵੀਜ਼ੇ ਦੇ ਉੱਪਰ ਗਿਆ ਹੁੰਦਾ। ਜਗਜੀਤ ਸਿੰਘ ਵਿਜ਼ਟਰ ਵੀਜ਼ੇ ਤੇ ਕੈਨੇਡਾ ਜਾਂਦਾ ਕਿਉਂਕਿ ਉਹ ਹੁਣ ਤੋਂ ਕੁਝ ਮਹੀਨੇ ਪਹਿਲਾਂ ਦਾਦਾ ਬਣਿਆ ਸੀ। ਜਗਜੀਤ ਸਿੰਘ ਨੂੰ ਇੰਗਲਿਸ਼ ਆਉਂਦੀ ਨਹੀਂ ਤੇ ਆਪਣਾ ਟਾਈਮ ਪਾਸ ਕਰਨ ਦੇ ਲਈ ਉਹ ਨੇੜੇ ਦੇ ਸਕੂਲਾਂ ਦੇ ਇਰਦ ਗਿਰਦ ਟਹਿਲਣਾ ਸ਼ੁਰੂ ਕਰਦਾ ਤੇ ਉੱਥੇ ਪੜ੍ਹਨ ਵਾਲੀਆਂ ਬਹੁਤ ਛੋਟੀ ਉਮਰ ਦੀਆਂ ਗੋਰੀਆਂ ਲੜਕੀਆਂ ਨੂੰ ਆਪਣਾ ਟਾਰਗੇਟ ਬਣਾਉਂਦਾ।
ਅੱਠ ਸਤੰਬਰ ਤੋਂ ਲੈ ਕੇ ਗਿਆਰਾਂ ਸਤੰਬਰ ਤੱਕ ਲਗਾਤਾਰ ਜਗਜੀਤ ਸਿੰਘ ਅਲੱਗ-ਅਲੱਗ ਸਕੂਲਾਂ ਦੇ ਬਾਹਰ ਇਹ ਵਾਲੀਆਂ ਹਰਕਤਾਂ ਕਰਦਾ, ਬਹੁਤ ਛੋਟੀ ਉਮਰ ਦੀਆਂ ਲੜਕੀਆਂ ਦੀਆਂ ਫੋਟੋਆਂ ਖਿੱਚਣ ਦੀ ਕੋਸ਼ਿਸ਼ ਕਰਦਾ, ਉਹਨਾਂ ਦੇ ਕੋਲੇ ਜਾ ਕੇ ਬੈਠ ਜਾਂਦਾ ਤੇ ਈਵਨ ਇੱਕ ਲੜਕੀ ਨੂੰ ਉਹ ਕਿਸ ਕਰਨ ਦੀ ਕੋਸ਼ਿਸ਼ ਕਰਦਾ ਤੇ ਉਹਦੇ ਪ੍ਰਾਈਵੇਟ ਪਾਰਟਸ ਨੂੰ ਟੱਚ ਕਰਦਾ। ਸੋਲਾਂ ਸਤੰਬਰ ਨੂੰ ਕੁਝ ਛੋਟੀ ਉਮਰ ਦੀਆਂ ਲੜਕੀਆਂ ਦੇ ਪਰਿਵਾਰ ਵਾਲਿਆਂ ਦੀ ਸ਼ਿਕਾਇਤ ਦੇ ਉੱਪਰ ਪੁਲਿਸ ਵਾਲੇ ਜਗਜੀਤ ਸਿੰਘ ਨੂੰ ਪਹਿਲਾਂ ਗ੍ਰਿਫਤਾਰ ਕਰਦੇ ਆ, ਪਰ ਉਸ ਤੋਂ ਬਾਅਦ ਉਹਨੂੰ ਬੇਲ ਦੇ ਉੱਪਰ ਛੱਡ ਦਿੱਤਾ ਜਾਂਦਾ। ਪਰ ਉਸੇ ਹੀ ਦਿਨ ਇੱਕ ਹੋਰ ਕੰਪਲੇਂਟ ਕੁਝ ਹੋਰ ਬੱਚੀਆਂ ਦੇ ਦੁਆਰਾ ਕੀਤੀ ਜਾਂਦੀ ਆ ਤੇ ਜਿਸ ਤੋਂ ਬਾਅਦ ਕੈਨੇਡਾ ਦੀ ਪੁਲਿਸ ਇਹਨੂੰ ਗ੍ਰਿਫਤਾਰ ਕਰ ਲੈਂਦੀ ਆ। ਇਸ ਤੋਂ ਬਾਅਦ ਕੋਰਟ ਦੇ ਵਿੱਚ ਜਗਜੀਤ ਸਿੰਘ ਨੂੰ ਇਹ ਸਜ਼ਾ ਸੁਣਾਈ ਜਾਂਦੀ ਆ ਕਿ ਉਹ ਹੁਣ ਤੋਂ ਕੈਨੇਡਾ ਦੇ ਵਿੱਚ ਕਿਸੇ ਵੀ ਇਹੋ ਜਿਹੀ ਜਗ੍ਹਾ ਦੇ ਸੌ ਮੀਟਰ ਦੇ ਘੇਰੇ ਦੇ ਅੰਦਰ ਨਹੀਂ ਆਊਗਾ ਜਿੱਥੇ ਬੱਚੇ ਖੇਡ ਰਹੇ ਹੋਣਗੇ ਜਾਂ ਪੜ੍ਹ ਰਹੇ ਹੋਣਗੇ, ਜਿਵੇਂ ਕਿ ਗਰਾਊਂਡ ਹੋ ਗਏ, ਸਵਿਮਿੰਗ ਪੂਲ ਹੋ ਗਏ, ਪਬਲਿਕ ਪਾਰਕਸ ਹੋ ਗਈਆਂ, ਸਕੂਲ ਹੋ ਗਏ ਜਾਂ ਕਮਿਊਨਿਟੀ ਸੈਂਟਰ ਹੋ ਗਏ। ਜਗਜੀਤ ਸਿੰਘ ਨੇ ਵੈਸੇ ਵੀ ਇੰਡੀਆ ਦੀ ਤੀਹ ਦਸੰਬਰ ਦੀ ਆਪਣੀ ਵਾਪਸੀ ਦੀ ਟਿਕਟ ਲਈ ਹੁੰਦੀ ਆ, ਪਰ ਇਸ ਤੋਂ ਪਹਿਲਾਂ ਹੀ ਜਗਜੀਤ ਸਿੰਘ ਨੂੰ ਭਾਰਤ ਡਿਪੋਰਟ ਕਰਨ ਦੀਆਂ ਤਿਆਰੀਆਂ ਕੈਨੇਡਾ ਦੀ ਗਵਰਨਮੈਂਟ ਕਰ ਲੈਂਦੀ ਆ। ਸੋਮਵਾਰ ਦੀ ਰਾਤ ਨੂੰ ਪੂਰੇ ਨਾਰਥ ਇੰਡੀਆ ਦੇ ਉੱਪਰ ਹਵਾ ਦੇ ਵਿੱਚ ਸਪੈਸ਼ਲੀ ਰਾਜਸਥਾਨ, ਗੁਜਰਾਤ, ਮਹਾਰਾਸ਼ਟਰ, ਦਿੱਲੀ, ਐਨ ਸੀ ਆਰ, punjab, ਇਹ ਸਾਰੇ ਦੇ ਸਾਰੇ ਏਰੀਏ ਦੇ ਵਿੱਚ ਇੱਕ ਅਜੀਬ ਵਰਤਾਰਾ ਦੇਖਣ ਨੂੰ ਮਿਲਦਾ। ਹਵਾ ਦੇ ਵਿੱਚ ਤਕਰੀਬਨ ਚੌਦਾਂ ਕਿਲੋਮੀਟਰ ਉੱਪਰ ਬਹੁਤ ਹੀ ਤੇਜ਼ ਹਵਾ ਚੱਲਣੀ ਸ਼ੁਰੂ ਹੁੰਦੀ ਆ, ਜਿਹਦੀ ਰਫ਼ਤਾਰ ਹੁੰਦੀ ਆ ਸੌ ਤੋਂ ਇੱਕ ਸੌ ਵੀਹ ਕਿਲੋਮੀਟਰ ਦੀ, ਤੇ ਇਸ ਹਵਾ ਦੇ ਵਿੱਚ ਮਿਲੀ ਹੁੰਦੀ ਆ ਸਵਾਹ। ਵਿਜ਼ੀਬਿਲਟੀ ਇੰਨੀ ਕੁ ਜ਼ਿਆਦਾ ਘਟ ਜਾਂਦੀ ਆ ਕਿ ਬਹੁਤ ਸਾਰੀਆਂ ਫਲਾਈਟਸ ਨੂੰ, ਜਿਹੜੇ ਜਹਾਜ਼ ਉਸ ਟਾਈਮ ਹਵਾ ਦੇ ਵਿੱਚ ਉੱਡ ਰਹੇ ਹੁੰਦੇ ਆ, ਉਹਨਾਂ ਨੂੰ ਜਾਂ ਤਾਂ ਆਪਣਾ ਰਸਤਾ ਬਦਲਣਾ ਪੈਂਦਾ ਜਾਂ ਫਿਰ ਅਲੱਗ-ਅਲੱਗ ਏਅਰਪੋਰਟਸ ਦੇ ਉੱਪਰ ਇਹਨਾਂ ਫਲਾਈਟਸ ਨੂੰ ਟੇਕ ਆਫ ਹੀ ਨਹੀਂ ਕਰਨ ਦਿੱਤਾ ਜਾਂਦਾ। ਜਦੋਂ ਅਧਿਕਾਰੀ ਇਹਦੇ ਬਾਰੇ ਦੇ ਵਿੱਚ ਪਤਾ ਲਾਉਣ ਦੀ ਕੋਸ਼ਿਸ਼ ਕਰਦੇ ਆ ਤਾਂ ਇਹ ਪਤਾ ਲੱਗਦਾ ਕਿ ਇਸ ਸਵਾਹ ਦਾ ਜਿਹੜਾ ਸੰਬੰਧ ਹੁੰਦਾ ਉਹ ਨਾ ਤਾਂ ਦਿੱਲੀ ਦੇ ਪੋਲਿਊਸ਼ਨ ਦੇ ਨਾਲ ਆ, ਨਾ ਫਿਰ ਪੰਜਾਬ ਤੇ ਹਰਿਆਣੇ ਦੇ ਵਿੱਚ ਪਰਾਲੀ ਨੂੰ ਲੱਗੀ ਹੋਈ ਅੱਗ ਦੇ ਨਾਲ। ਇਸ ਸਵਾਹ ਦਾ ਲਿੰਕ ਹੈਗਾ ਨਾਰਥ ਇੰਡੀਆ ਤੋਂ ਪੰਤਾਲੀ ਸੌ ਪੰਜਾਹ ਕਿਲੋਮੀਟਰ ਦੂਰ ਇਥੋਪੀਆ ਦੇ ਹਾਈਲੀ ਗੂਬੀ ਵੋਲਕੈਨੋ ਦੇ ਨਾਲ। ਉਹ ਵਾਲਾ ਜਵਾਲਾਮੁਖੀ ਜਿਹੜਾ ਅਖੀਰਲੀ ਵਾਰੀ ਫਟਿਆ ਸੀ ਅੱਜ ਤੋਂ ਬਾਰਾਂ ਹਜ਼ਾਰ ਸਾਲ ਪਹਿਲਾਂ, ਤੇ ਇੱਕ ਵਾਰੀ ਫੇਰ ਇਹ ਜਵਾਲਾਮੁਖੀ ਫਟਦਾ ਵਾ ਤੇ ਫਟਣ ਸਾਰ ਹੀ ਆਪਣੇ ਅੰਦਰਲਾ ਸਾਰਾ ਦਾ ਸਾਰਾ ਲਾਵਾ ਕੱਢ ਕੇ ਬਾਹਰ ਮਾਰਦਾ, ਤੇ ਇਸੇ ਲਾਵੇ ਦੇ ਨਾਲ ਜੁੜੀ ਹੋਈ ਜਿਹੜੀ ਹਵਾ ਤੇ ਸਵਾਹ ਹੁੰਦੀ ਆ ਉਹਨੂੰ ਚੌਦਾਂ ਕਿਲੋਮੀਟਰ ਹਵਾ ਦੇ ਵਿੱਚ ਸਿੱਟ ਦਿੰਦਾ, ਤੇ ਉਸ ਤੋਂ ਬਾਅਦ ਜਿਹੜੀ ਕਿ ਭਾਰਤ ਵੱਲ ਨੂੰ ਵਧਣਾ ਸ਼ੁਰੂ ਕਰਦੀ ਆ। ਕੁਝ ਟਾਈਮ ਪਹਿਲਾਂ ਤੱਕ ਲੋਕ ਆਪਣੇ ਸੁਪਨਿਆਂ ਨੂੰ ਫੋਲੋ ਕਰਦੇ ਸੀ, ਅੱਜ ਕੱਲ੍ਹ ਦੀ ਜਨਰੇਸ਼ਨ ਫੋਲੋ ਕਰ ਰਹੀ ਆ ਨਵੇਂ-ਨਵੇਂ ਟ੍ਰੈਂਡਸ ਨੂੰ। ਡੇਲੀ ਸਵੇਰੇ ਉੱਠਦੇ ਆ ਲੋਕ ਤੇ ਦੇਖਦੇ ਆ ਕਿ ਅੱਜ ਕਿਹੜਾ ਟ੍ਰੈਂਡ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਆ ਤੇ ਉਹੀ ਚੀਜ਼ਾਂ ਕਰਨ ਦੀ ਕੋਸ਼ਿਸ਼ ਕਰਦੇ ਆ।
ਕੁਝ ਦਿਨ ਪਹਿਲਾਂ ਨਵੀਂ ਦਿੱਲੀ ਦੇ ਰਜੌਰੀ ਗਾਰਡਨ ਤੋਂ ਇੱਕ ਵਿਆਹ ਦੇ ਪ੍ਰੋਗਰਾਮ ਦਾ ਵੀਡੀਓ ਵਾਇਰਲ ਹੁੰਦਾ, ਜਿਹਨੂੰ ਹੁਣ ਤੱਕ ਸਤੱਤਰ ਲੱਖ ਤੋਂ ਜ਼ਿਆਦਾ ਲੋਕ ਦੇਖ ਚੁੱਕੇ ਆ ਸਿਰਫ ਤਿੰਨ ਦਿਨਾਂ ਦੇ ਅੰਦਰ। ਤਾਂ ਕੀ ਖਾਸ ਆ ਇਸ ਵਿਆਹ ਦੇ ਪ੍ਰੋਗਰਾਮ ਦੇ ਵਿੱਚ? ਜਦੋਂ ਤੁਸੀਂ ਇਹ ਵੀਡੀਓ ਦੇਖੋਗੇ ਤਾਂ ਤੁਹਾਨੂੰ ਦਿਖੂਗਾ ਕਿ ਵਿਆਹ ਦੇ ਲਈ ਤਿਆਰ ਹੋਏ ਔਰਤਾਂ ਨੇ, ਮਰਦ ਨੇ, ਬਹੁਤ ਸੋਹਣੇ, ਬਹੁਤ ਹੀ ਜ਼ਿਆਦਾ ਮਹਿੰਗੇ ਕੱਪੜੇ ਇਹਨਾਂ ਸਾਰਿਆਂ ਨੇ ਪਾਏ ਹੋਏ ਆ, ਪਰ ਇਹ ਸਾਰੇ ਇਸ ਤਰ੍ਹਾਂ ਲਾਈਨ ਬਣਾ ਕੇ ਬੈਠੇ ਆ ਜਿਵੇਂ ਕਿਸੇ ਵਿਆਹ ਦੇ ਸਮਾਰੋਹ 'ਚ ਨਹੀਂ ਬਲਕਿ ਕਿਸੇ ਹਸਪਤਾਲ ਦੇ ਵਿੱਚ ਆਏ ਹੋਣ, ਕਿਉਂਕਿ ਇਹਨਾਂ ਸਾਰਿਆਂ ਦੀਆਂ ਨਸਾਂ ਨੂੰ ਇੱਕ ਛੋਟੀ ਜਿਹੀ ਪਾਈਪ ਲੱਗੀ ਹੋਈ ਆ, ਜਿਵੇਂ ਕਿਸੇ ਨੂੰ ਗਲੂਕੋਜ਼ ਲਾਇਆ ਗਿਆ ਹੋਵੇ। ਤਾਂ ਇਹਦਾ ਮਤਲਬ ਇਹ ਨਾ ਸਮਝਿਓ ਕਿ ਇਹ ਸਾਰੇ ਦੇ ਸਾਰੇ ਜਾਣੇ ਵਿਆਹ ਦੇ ਵਿੱਚ ਕੋਈ ਗੰਦਾ ਖਾਣਾ ਖਾ ਕੇ ਬਿਮਾਰ ਹੋ ਗਏ। ਅਸਲ ਦੇ ਵਿੱਚ ਇੱਕ ਨਵਾਂ ਵਾਇਰਲ ਹੋਇਆ ਟ੍ਰੈਂਡ ਆ ਤੇ ਜਿਹਨੂੰ ਕਿਹਾ ਜਾਂਦਾ ਵਾ ਆਈਵੀ ਬਾਰ। ਆਈਵੀ ਬਾਰ ਉਹਨਾਂ ਸ਼ਰਾਬੀਆਂ ਦੇ ਲਈ ਆ ਜਿਹੜੇ ਵਿਆਹ ਦੇ ਵਿੱਚ ਬਹੁਤ ਜ਼ਿਆਦਾ ਸ਼ਰਾਬ ਪੀ ਲੈਂਦੇ ਆ ਤੇ ਉਸ ਤੋਂ ਬਾਅਦ ਉਹਨਾਂ ਨੂੰ ਹੈਂਗਓਵਰ ਬਹੁਤ ਹੀ ਜ਼ਿਆਦਾ ਹੋ ਜਾਂਦਾ। ਆਈਵੀ ਬਾਰ ਦਾ ਟ੍ਰੈਂਡ ਦੁਬਈ ਦੇ ਵਿੱਚ, ਲਾਸ ਐਂਜਲਸ ਦੇ ਵਿੱਚ ਤੇ ਪੂਰੀ ਦੁਨੀਆ ਦੇ ਹੋਰ ਬਹੁਤ ਸਾਰੇ ਸ਼ਹਿਰਾਂ ਦੇ ਵਿੱਚ ਬਹੁਤ ਪਹਿਲਾਂ ਤੋਂ ਆ, ਪਰ ਹੁਣ ਇਹ ਇੰਡੀਆ ਦੇ ਵੱਡੇ ਸ਼ਹਿਰਾਂ ਦੇ ਵਿੱਚ ਵੀ ਸ਼ੁਰੂ ਹੋ ਚੁੱਕਿਆ। ਅਸਲ ਦੇ ਵਿੱਚ ਸ਼ਰਾਬ ਕੀ ਕਰਦੀ ਆ? ਸਾਡੀ ਬਾਡੀ ਨੂੰ, ਸਾਡੇ ਸਰੀਰ ਨੂੰ ਡੀਹਾਈਡਰੇਟ ਕਰਦੀ ਆ, ਪਾਣੀ ਦੀ ਕਮੀ ਹੋ ਜਾਂਦੀ ਆ, ਸਰੀਰ ਦੇ ਵਿੱਚ ਇਲੈਕਟ੍ਰੋਲਾਈਟਸ ਦੀ ਕਮੀ ਹੋ ਜਾਂਦੀ ਆ। ਤਾਂ ਇਹਦੇ ਨਾਲ ਸਿਰ ਦਰਦ ਕਰਨਾ ਸ਼ੁਰੂ ਹੋ ਜਾਂਦਾ, ਚੱਕਰ ਆਉਣੇ ਸ਼ੁਰੂ ਹੋ ਜਾਂਦੇ ਆ ਤੇ ਥਕਾਵਟ ਹੋਣੀ ਸ਼ੁਰੂ ਹੋ ਜਾਂਦੀ ਆ। ਹੁਣ ਲੋਕ ਕਹਿੰਦੇ ਆ ਕਿ ਬਗਾਨੇ ਵਿਆਹ ਦੇ ਵਿੱਚ ਗਏ ਆ, ਸ਼ਰਾਬ ਤਾਂ ਪੀਣੀ ਆ, ਪਰ ਸ਼ਰਾਬ ਪੀਣ ਤੋਂ ਬਾਅਦ ਇੰਜੋਏ ਵੀ ਕਰਨਾ ਵਾ। ਤਾਂ ਇਹਨਾਂ ਸ਼ਰਾਬੀਆਂ ਦੀ ਡਿਮਾਂਡ ਨੂੰ ਮੁੱਖ ਰੱਖਦੇ ਹੋਏ ਇਹ ਇੱਕ ਨਵੀਂ ਤਰ੍ਹਾਂ ਦਾ ਕਲਚਰ ਸ਼ੁਰੂ ਹੋਇਆ। ਤੁਸੀਂ ਪਹਿਲਾਂ ਜਾ ਕੇ ਸ਼ਰਾਬ ਪੀਓ, ਪਰ ਉਸ ਤੋਂ ਬਾਅਦ ਤੁਸੀਂ ਇੰਜੋਏ ਵੀ ਕਰਨਾ। ਇਸੇ ਕਰਕੇ ਬਾਡੀ ਨੂੰ ਹਾਈਡਰੇਟ ਰੱਖਣ ਦੇ ਲਈ ਇਹ ਆਈ ਵੀ ਫੋਰ ਦੇ ਡ੍ਰਿਪਸ ਉਹਨਾਂ ਨੂੰ ਲਾਏ ਜਾਂਦੇ ਆ ਤਾਂ ਕਿ ਹੈਂਗਓਵਰ ਤੋਂ ਉਹ ਛੇਤੀ ਤੋਂ ਛੇਤੀ ਉੱਭਰ ਸਕਣ ਤੇ ਉਸ ਤੋਂ ਬਾਅਦ ਪਾਰਟੀ ਨੂੰ ਦੁਬਾਰਾ ਇੰਜੋਏ ਕਰ ਸਕਣ। ਬਾਹਰਲੇ ਦੇਸ਼ਾਂ ਦਾ ਕਰੇਜ਼ ਤੇ ਆਪਣੇ ਭਾਰਤੀ ਲੋਕ, ਤੇ ਇਹਦੇ ਵਿੱਚ ਸਿਰਫ ਘੱਟ ਪੜ੍ਹੇ ਲਿਖੇ ਲੋਕ ਹੀ ਨਹੀਂ ਹੈਗੇ। ਭਾਰਤੀ ਹੋਣਾ ਚਾਹੀਦਾ, ਚਾਹੇ ਪੜ੍ਹਿਆ ਲਿਖਿਆ ਹੋਵੇ ਤੇ ਚਾਹੇ ਘੱਟ ਪੜ੍ਹਿਆ ਲਿਖਿਆ, ਚਾਹੇ ਗਰੀਬ ਹੋਵੇ ਤੇ ਚਾਹੇ ਸਿਰੇ ਦਾ ਅਮੀਰ, ਹਰੇਕ ਨੂੰ ਬਾਹਰ ਜਾਣ ਦਾ ਕਰੇਜ਼ ਸਿਰ ਚੜ੍ਹ ਕੇ ਸਵਾਰ ਹੋਇਆ। ਇਹ ਕਹਾਣੀ ਆ ਹੈਦਰਾਬਾਦ ਦੇ ਵਿੱਚ ਆਪਣੀ ਨੌਕਰੀ ਕਰਦੀ ਇੱਕ ਡਾਕਟਰ ਕਾਕੂ ਰੋਹਿਣੀ ਦੀ। ਕਾਕੂ ਰੋਹਿਣੀ ਹੋਣਾਂ ਨੇ ਕੁਝ ਮਹੀਨੇ ਪਹਿਲਾਂ ਅਮਰੀਕਾ ਦਾ ਆਪਣਾ ਵੀਜ਼ਾ ਅਪਲਾਈ ਕੀਤਾ, ਪਰ ਜਦੋਂ ਹੀ ਉਹ ਵੀਜ਼ਾ ਉਹਨਾਂ ਦਾ ਰਿਜੈਕਟ ਹੋ ਜਾਂਦਾ ਤਾਂ ਕਾਕੂ ਰੋਹਿਣੀ ਨੇ, ਜਿਹੜੇ ਇੰਨੇ ਕੁ ਜ਼ਿਆਦਾ ਪੜ੍ਹੇ ਲਿਖੇ ਤੇ ਇੰਟੈਲੀਜੈਂਟ ਸੀ ਕਿ ਉਹ ਡਾਕਟਰ ਬਣ ਸਕੇ ਤੇ ਡਾਕਟਰ ਬਣ ਕੇ ਉਹ ਇੰਡੀਆ ਦੇ ਵਿੱਚ ਵੀ ਚੰਗੀ ਜ਼ਿੰਦਗੀ ਜਿਉਂ ਸਕਦੇ ਸੀ, ਪਰ ਅਮਰੀਕਾ ਦੁਆਰਾ ਉਹਨਾਂ ਦਾ ਵੀਜ਼ਾ ਰਿਜੈਕਟ ਕਰਨ ਦੇ ਉੱਪਰ ਕਾਕੂ ਰੋਹਿਣੀ ਇੰਨੇ ਕੁ ਜ਼ਿਆਦਾ ਮਾਨਸਿਕ ਤਣਾਅ ਦੇ ਵਿੱਚ ਚਲੇ ਜਾਂਦੇ ਆ ਕਿ ਇਹ ਹੈਦਰਾਬਾਦ ਦੇ ਵਿੱਚ ਹੀ ਕੰਮ ਦੇ ਦੌਰਾਨ ਆਤਮ ਹੱਤਿਆ ਕਰ ਲੈਂਦੇ ਆ। ਮਤਲਬ ਕਿ ਈਵਨ ਇੰਡੀਆ ਦੇ ਡਾਕਟਰਾਂ ਦੀ ਹਾਲਤ ਇਹ ਆ ਕਿ ਭਾਰਤ ਦੇ ਵਿੱਚ ਬਤੌਰ ਡਾਕਟਰ ਕੰਮ ਕਰਨ ਦੇ ਨਾਲੋਂ ਉਹਨਾਂ ਨੂੰ ਮਰਨਾ ਮਨਜ਼ੂਰ ਆ।
ਸ਼ੁੱਕਰਵਾਰ ਦੇ ਦਿਨ ਦੁਬਈ ਦੇ ਅਲ ਮਖਤੂਨ ਇੰਟਰਨੈਸ਼ਨਲ ਏਅਰਪੋਰਟ ਦੇ ਉੱਪਰ ਇੱਕ ਏਅਰ ਸ਼ੋਅ ਚੱਲ ਰਿਹਾ ਸੀ, ਜਿਹਦੇ ਵਿੱਚ ਇੰਡੀਆ ਦਾ ਇੱਕ ਫਾਈਟਰ ਜੈਟ ਤੇਜਾਸ ਡਿੱਗ ਜਾਂਦਾ ਵਾ ਤੇ ਇਸੇ ਜਹਾਜ਼ ਦੇ ਨਾਲ ਹੀ ਇੰਡੀਅਨ ਏਅਰ ਫੋਰਸ ਦੇ ਵਿੰਗ ਕਮਾਂਡਰ ਨਮੰਸ਼ ਸਿਆਲ ਹੋਣਾ ਦੀ ਮੌਤ ਹੋ ਜਾਂਦੀ ਆ। ਨਮੰਸ਼ ਸਿਆਲ ਹੋਣਾ ਦੇ ਆਪਣੇ ਕਰਤੱਵ ਤੋਂ ਫੌਰਨ ਬਾਅਦ ਜਿਸ ਟੀਮ ਦਾ ਅਗਲਾ ਨੰਬਰ ਹੁੰਦਾ ਵਾ, ਅਗਲੀ ਵਾਰੀ ਹੁੰਦੀ ਆ, ਉਹ ਟੀਮ ਹੁੰਦੀ ਆ ਅਮਰੀਕਾ ਦੀ ਤੇ ਜਿਹਦੀ ਅਗਵਾਈ ਕਰ ਰਹੇ ਹੁੰਦੇ ਆ ਅਮਰੀਕਨ ਏਅਰ ਫੋਰਸ ਦੇ ਕਮਾਂਡਰ ਮੇਜਰ ਟੇਲਰ ਹੇਸਟਰ, ਤੇ ਉਹ ਆਪਣੇ ਨਾਲ ਲੈ ਕੇ ਆਏ ਹੁੰਦੇ ਆ ਅਮਰੀਕਾ ਦਾ ਬਣਿਆ ਹੋਇਆ ਇੱਕ fighter jet U S A F F sixteen Viper। ਇਸ ਪੂਰੀ ਟੀਮ ਨੇ ਕਮਾਂਡਰ ਨਮੰਸ਼ ਸਿਆਲ ਹੋਣਾ ਤੋਂ ਬਾਅਦ ਆਪਣੇ ਕਰਤੱਵ ਦਿਖਾਉਣੇ ਸੀ, ਪਰ ਜਦੋਂ ਹੀ ਇੰਡੀਆ ਦਾ ਤੇਜਸ ਜਹਾਜ਼ ਦੁਰਘਟਨਾਗ੍ਰਸਤ ਹੋ ਜਾਂਦਾ, ਪਰ ਉਸ ਤੋਂ ਬਾਅਦ ਵੀ ਇਸ ਸ਼ੋਅ ਨੂੰ ਚੱਲਦਾ ਰੱਖਿਆ ਜਾਂਦਾ। ਪਰ ਮੇਜਰ ਟੇਲਰ ਹੇਸਟਰ ਦੀ ਟੀਮ ਤੇ ਕੁਝ ਹੋਰ ਗਰੁੱਪ ਇਸ ਮੇਲੇ ਦੇ ਵਿੱਚ ਆਪਣੇ ਕਰਤੱਵ ਦਿਖਾਉਣ ਤੋਂ ਮਨਾ ਕਰ ਦਿੰਦੇ ਆ ਤੇ ਉਹਦਾ ਕਾਰਨ ਹੁੰਦਾ ਵਿੰਗ ਕਮਾਂਡਰ ਨਮੰਸ਼ ਸਿਆਲ ਹੋਣਾ ਦੀ ਮੌਤ। ਤਾਂ ਮੇਜਰ ਟੇਲਰ ਹੇਸਟਰ ਇਹ ਕਹਿੰਦੇ ਆ ਕਿ ਚਾਹੇ ਦੇਸ਼ ਅਲੱਗ ਸੀ, ਪਰ ਵਿੰਗ ਕਮਾਂਡਰ ਸਿਆਲ ਵੀ ਸਾਡੀ ਤਰ੍ਹਾਂ ਹੀ ਇੱਕ ਪਾਇਲਟ ਸੀਗੇ, ਸਾਡੀ ਤਰ੍ਹਾਂ ਹੀ ਏਅਰ ਫੋਰਸ ਦੇ ਇੱਕ ਇਨਸਾਨ ਸੀ। ਤਾਂ ਆਪਣੇ ਭਾਈਚਾਰੇ ਦੇ ਹੀ ਇੱਕ ਇਨਸਾਨ ਦੀ ਮੌਤ, ਜਿਹਦੀ ਹੁਣ ਤੋਂ ਕੁਝ ਮਿੰਟ ਪਹਿਲਾਂ ਹੋਈ ਆ, ਉਸ ਚੀਜ਼ ਨੂੰ ਰਿਸਪੈਕਟ ਦਿੰਦੇ ਹੋਏ ਅਸੀਂ ਇਸ ਮੇਲੇ ਦੇ ਵਿੱਚ ਭਾਗ ਲੈਣ ਤੋਂ ਹੁਣ ਮਨਾ ਕਰਦੇ ਹਾਂ, ਕਿਉਂਕਿ ਸਾਨੂੰ ਨਹੀਂ ਲੱਗਦਾ ਕਿ ਇਸ ਮੇਲੇ ਨੂੰ ਇਸ ਤੋਂ ਬਾਅਦ ਅੱਗੇ ਜਾਰੀ ਰੱਖਣਾ ਚਾਹੀਦਾ। ਇਸ ਤੋਂ ਅੱਗੇ ਮੇਜਰ ਟੇਲਰ ਹੇਸਟਰ ਇਹ ਵੀ ਕਹਿੰਦੇ ਆ ਕਿ ਮੈਨੂੰ ਤੇ ਮੇਰੀ ਪੂਰੀ ਟੀਮ ਨੂੰ ਬਹੁਤ ਹੀ ਬੁਰਾ ਲੱਗਿਆ ਜਦੋਂ ਅਸੀਂ ਇਹ ਦੇਖਿਆ ਕਿ ਕੁਝ ਮਿੰਟ ਪਹਿਲਾਂ ਇੱਕ ਪਰਿਵਾਰ ਨੇ ਆਪਣਾ ਇੱਕ ਜੀਅ ਗਵਾਇਆ, ਪਰ ਫਿਰ ਵੀ ਸ਼ੋਅ ਨੂੰ ਜਾਰੀ ਰੱਖਿਆ ਜਾਂਦਾ। ਤਾਂ ਅੱਜ ਦੇ ਵੀਡੀਓ ਦੇ ਵਿੱਚ ਇਹ ਆਖਰੀ ਕਹਾਣੀ ਸੀਗੀ ਇਨਸਾਨੀਅਤ ਦੀ, ਜਿਹੜੀ ਕਿ ਅੱਜ ਕੱਲ੍ਹ ਸਾਨੂੰ ਘੱਟ ਵੱਧ ਹੀ ਦਿਖਾਈ ਦਿੰਦੀ ਆ। ਤਾਂ ਇਹ ਸੀਗੀਆਂ ਜੀ ਅੱਜ ਦੀਆਂ ਆਪਣੀਆਂ ਵਾਇਰਲ ਖ਼ਬਰਾਂ। ਮੈਨੂੰ ਉਮੀਦ ਆ ਕਿ ਇਹ ਖਬਰਾਂ ਤੁਹਾਨੂੰ ਪਸੰਦ ਆਈਆਂ ਹੋਣਗੀਆਂ, ਨਾਲ ਦੀ ਨਾਲ ਤੁਹਾਡੀ ਜਾਣਕਾਰੀ ਦੇ ਵਿੱਚ ਕੁਝ ਹੱਦ ਤੱਕ ਵਾਧਾ ਜ਼ਰੂਰ ਹੋਇਆ ਹੋਊ। ਇਸੇ ਉਮੀਦ ਦੇ ਨਾਲ ਹੁਣ ਮੈਂ ਤੁਹਾਤੋਂ ਵਿਦਾ ਲੈਣਾ।